ਲਾ। ਕਿਹਨੂੰ ਦੇਣੇ ਆ ਇਹ?
ਇਹ ਨੂਰ ਦੀ ਮੈਡਮ ਨੂੰ ਦੇਣੇ ਆ।
ਨੂਰ ਦੀ ਮੈਡਮ ਨੂੰ? ਭਿੰਡੀਆਂ ਵਿੱਚ ਵੀ ਪਈਆਂ ਨੇ, ਹੋਰ ਵੀ ਅੱਜ ਤੋੜਨ ਵਾਲੀਆਂ ਨੇ। ਆ ਲਓ।
ਇਕੱਠੀਆਂ ਹੋ ਜਾਣਗੀਆਂ। ਮੈਨੂੰ ਆਏ ਆ, ਮੈਂ ਕਿਹਾ ਚੱਲ
ਆਪਣੇ ਜੋਗਾ ਇੱਕ ਘਈਆ ਬਚ ਗਿਆ। ਆ ਇੱਕ ਨੂਰ ਦੀ ਮੈਡਮ ਨੂੰ ਦੇ ਦੇਣਾ, ਇੱਕ ਇਹਦੇ ਸਰ ਨੂੰ ਦੇ ਦੇਣਾ। ਉਹਨਾਂ ਦਾ ਕਹਿੰਦੀ ਆਰਾਮ ਨਾਲ ਸਰ ਜੂਗਾ। ਮੈਂ ਤਾਂ ਵੰਡ ਦੇਣੇ ਤੇ ਪਹਿਲਾਂ ਮੈਨੂੰ ਨਾ ਦੱਸਦੀ।
ਐ ਕਰਨਾ, ਫੇਰ ਜਿੱਦਣ ਹੋ ਗਏ ਫਿਰ ਦੋ ਦੋ ਦੇ ਦੂੰਗੀ, ਅੱਜ ਇੱਕ ਇੱਕ ਦੇ ਦੂੰਗੀ।
ਇਹਨਾਂ ਨੇ ਬਾਈ ਸਾਨੂੰ ਜੀਮੇਲ 'ਤੇ ਕਨੈਕਟ ਕੀਤਾ ਹੋਇਆ ਤਾਂ ਐਵੇਂ ਕਹੋ ਕਿਤੇ ਅਸੀਂ ਪੁੱਛਦੇ ਹਾਂ, ਸਾਨੂੰ ਜਵਾਬ ਦੇ ਦਿੰਦੇ ਹਾਂ ਜੀਮੇਲ 'ਤੇ, ਜਿਵੇਂ ਤੁਹਾਨੂੰ ਦੱਸਿਆ ਹੋਇਆ ਮੇਲ ਕੀਤਾ ਹੋਇਆ ਸੀ ਦੋਨਾਂ ਨੇ। ਸੋ ਤੁਹਾਨੂੰ ਵੀ ਕਹੇ ਸਬਜ਼ੀ ਦੀ ਲੋੜ ਆ ਤਾਂ ਮੇਲ ਕਰੋ। ਆ ਤਾਂ ਨਹੀਂ ਗਈ ਮਿਸ ਕਾਲ?
ਨਹੀਂ ਨਹੀਂ, ਬਸ ਸੁਣੂਗੀ ਸੁਣੂਗੀ।
ਇਹਨੂੰ ਮੈਂ ਸੋਚਦਾ ਤਾਂ ਮੈਂ ਉੱਪਰ ਕੁੰਡੀ 'ਚ ਲਮਕਾ ਦਈਏ ਪੱਖਾ ਤੇਰਾ।
ਫੈਨ ਫੂਨ ਚਲਾਉਣ ਲੱਗੇ ਵੀ ਬਾਅਦ ਚ।
ਨੂਰ ਦਾ ਖਾਣਾ ਦਾਣਾ ਬਣ ਰਿਹਾ। ਕੀ ਬਣਾਉਣਾ ਅੱਜ ਉਹਨੂੰ?
ਅੱਜ ਉਹਨੂੰ ਪਰਾਠਾ ਬਣਾਉਣਾ।
ਕਾਹਦਾ ਵਾਲਾ?
ਮਸਾਲੇ ਵਾਲਾ।
ਨੂਣ ਮਸਾਲੇ ਵਾਲਾ। ਕੱਲ੍ਹ ਆਲੂ ਵਾਲੇ ਪਕਾਈ ਬੈਠੀ ਸੀ ਉਹਦੇ ਵਾਸਤੇ।
ਕੱਲ, ਹਾਂ ਕੱਲ ਨਹੀਂ ਤੇ ਕੱਲ ਪਤਾ ਨਹੀਂ, ਪਰਸੋਂ ਵਾਲੇ ਤੇ ਕੱਲ ਨੂੰ ਚੌਲ ਔਰ ਅੰਬ ਖਾਵਾਂ ਇੱਕ।
ਕੱਲੇ ਵਾਲਦੀ ਤੀ। ਪਰਸੋਂ ਕੱਲ੍ਹ ਚੌਲ ਆ ਰੰਬ।
ਚਾਹ ਬਣਾ ਦਿੰਦੀ ਹਾਂ।
ਪਰਸੋਂ ਕਿਹੜਾ ਹੈਗਾ ਉਹ ਕਹਿੰਦੀ ਉਹ ਖਰਬੂਜੇ ਨੂੰ ਵਾਟਰਮਿਲਨ।
ਹਮ।
ਸਿੰਪਲ ਰੋਟੀ ਤੇ ਲਾ ਉਹਨੂੰ ਡੇਲੀ, ਪੁੱਠੀਆਂ ਸਿੱਧੀਆਂ ਚੀਜ਼ਾਂ ਤੇ ਨਾ ਲਾ।
ਨਾ, ਸਿੰਪਲ ਹੀ ਹੁੰਦੀ ਆ ਵਿਚਾਰੀ ਨੂੰ।
ਅੱਜ ਨੂਣ ਵਾਲਾ ਲਾਉਣ ਲੱਗੀਆਂ ਨੇ, ਕਦੇ ਗੱਠੇ ਪਾ, ਕਦੇ ਚਾਰ ਪਾ। ਹੁਣ ਵੀ ਚਾਰ ਪਾਉਣ ਨੂੰ ਕਹਿੰਦੀ ਪਹਿਲਾਂ।
ਫਿਰ ਮੈਨੂੰ ਆਇਆ ਮੈਂ ਉਹਨੂੰ ਪੁੱਛਿਆ ਨਹੀਂ, ਪਤਾ ਨਹੀਂ ਖਾਊਗਾ ਕਿ ਨਹੀਂ। ਮੈਨੂੰ ਅਜੇ ਆਇਆ ਵੀ ਚੱਲ ਤੜਕੇ ਤੁੜਕੇ ਵਾਲੀ ਚੀਜ਼ ਮੈਂ ਘੱਟ ਬਣਾਵਾਂ, ਤੁਹਾਨੂੰ ਬਣਾਉਣੀ ਪੈਣੀ ਆ।
ਮਾਤਾ ਕਰਕੇ।
ਪਹਿਲਾਂ ਮੈਂ ਮੈਗੀ ਕਹਿੰਦੀ, ਫਿਰ ਮੈਂ ਫੇਰ ਤੜਕਾ ਉਹਨੂੰ ਲਾਉਣਾ ਪੈਣਾ, ਉੱਥੇ ਰਹਿਣ ਦੇ।
ਚੱਕ, ਆ ਗਿਆ ਫੋਨ ਉਹਦੀ ਮੈਡਮ ਦਾ।
ਬਸ ਠੀਕ ਆ।
ਬੈਲ ਬੰਦ ਕਰ, ਚੱਲ ਚੱਕ।
ਅੱਜ ਦੀ ਅੱਧੀ ਰੋਟੀ ਰਹਿ ਗਈ।
ਇਹ ਮੈਡਮਾਂ ਨੇ ਸਾਨੂੰ ਫੜਾ ਦੇਣਾ ਉਹਨਾਂ ਨੂੰ, ਆਪਦੇ ਖਾ ਲੈਣਗੇ ਤਾਜ਼ਿਆਂ ਦਾ, ਬਿਨਾਂ ਰੇਹ ਤੋਂ ਸਪਰੇਅ ਤੋਂ। ਆ ਇੱਕ ਵੇਲ ਤੋਂ ਤਾਜ਼ੀਆਂ ਤੋਂ।
ਜੰਡਿਆਲੇ ਤੋਂ ਪਰ ਟਾਈਮ ਨਹੀਂ ਲੱਗੂ ਆਉਣ ਨੂੰ।
ਬੱਸ ਜੰਡਿਆਲੇ ਚੋਂ ਨਿਕਲੇ ਹੀ ਪੈਣ। ਨਿਆਣੇ ਦਾ ਕੀ, ਆਪਦੇ ਜਵਾਕ ਦਾ ਕੀ ਅਗਲੇ ਨੂੰ ਲਾਲਚ ਹੁੰਦਾ। ਮਾਂ ਵੀ ਬਿਮਾਰ ਪਈ ਆ, ਪਰ ਨੂਰ ਨੂੰ ਲੈਣ ਫਿਰ ਵੀ ਆ ਗਈ ਬਾਹਰ। ਉਹ ਆ ਗਈ ਵੈਨ, ਚੱਕ।
ਪ੍ਰੀਤ ਨੂੰ ਉੱਧਰਲੇ ਪਾਸੇ ਚ ਬੜਾ ਦੇ ਅੱਜ
ਆਪਦੇ ਜਵਾਕ ਖਾਤਰ ਅਗਲਾ ਧੁੱਪਾਂ 'ਚ ਵੀ ਖੜਦਾ।
ਤਾਂ ਲੈਣ ਪਿੱਛੇ ਟੈਂਪੂ ਆਉਂਦਾ, ਡਰ ਜਾਂਦਾ ਨਿਆਣਾ ਵਿਚਾਰਾ।
ਉਹ ਤਾਰ ਕਾਹਦੀ ਲਮਕਣ ਲੱਗ ਗਈ? ਉਹ ਤਾਂ ਇੱਧਰ ਬੈਠੀ ਆ। ਉਹ ਫੜ ਲਾ ਬੁੱਕੇ ਉਹ ਤੋਂ। ਖੜ ਜਾ, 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 ਖੜ ਜਾ। ਕਬੂਤਰਾਂ ਦੀਆਂ ਬਾਜ਼ੀਆਂ ਚੱਲਦੀਆਂ ਨੇ ਪਿੰਡਾਂ 'ਚ।
ਇਹਨਾਂ ਦੀ ਨਿਗਾਹ ਤਾਂ ਉੱਪਰ ਆ।
ਕਬੂਤਰ ਵਾਲੇ ਆ।
ਲੈ, ਇੰਨੇ ਚ ਟਾਈਟ ਹੋ ਗਿਆ।
ਤੂੰ ਕਿਹਦਾ ਬਰਥਡੇ ਮਨਾਈ ਫਿਰਦੀ ਆ? ਮੈਂ ਨਹੀਂ ਖਾਣੀ। ਇਹ ਆਪਣਾ ਗਰਮੀ ਵਾਲਾ ਧਨੀਆ, ਹਰਾ ਖਜੂਰ ਖੜਾ, ਦੇਖੋ, ਦੇਖੋ, ਇਹ ਦੇਖੋ।
ਉਹਦਾ ਕਿਹੜਾ ਕਲਰ ਆ? ਆ ਕਿਆ ਕਲਰ, ਕਿੰਨਾ ਸੋਹਣਾ ਕਲਰ ਆ।
ਬੈਗ ਹੈ ਉਹ ਬਹੁਤ ਭਾਰੀ ਇਹਦਾ।
ਮੰਮਾ, ਪਲੀਜ਼।
ਨਹੀਂ, ਮੈਂ ਨਹੀਂ ਬਸ ਖਾਣੀ।
ਬਹੁਤ ਸੋਹਣਾ ਕਲਰ।
ਉਹ ਬਿਮਾਰ ਆ, ਜ਼ਰੂਰ ਧੱਕੇ ਨਾਲ ਖਵਾਉਣੀ ਆ, ਚਾਹ ਪੀਣੀ ਆ ਆਪਦੀ।
ਮੈਂ ਨਹੀਂ ਖਾਣੀ। ਤੇ ਸਾਰਾ ਗਲਾ ਮੂੰਹ ਛਿੱਲਿਆ ਪਿਆ ਉਹਦਾ। ਇਹਨਾਂ ਨੂੰ ਮਾੜਾ ਮੋਟਾ ਮੈਂ ਮਾੜਾ ਮੋਟਾ ਕਰ ਜਿਆ ਕਰੋ।
ਹਾਂ। ਬੈਗ ਕਿਹੜਾ ਅੱਗੇ ਨਿਆਣਿਆਂ ਦੀ ਇੰਨੀ ਸੇਵਾ ਕਰਦਾ ਤਾ, ਹੁਣ ਲਓ ਆਉਂਦੀ ਨੂੰ 16 ਤੇ ਏਸੀ ਲਾ ਕੇ ਛੱਡਿਆ ਹੋਇਆ ਤੇਰੀ ਮਾਂ ਨੇ ਤੇਰੇ ਵਾਸਤੇ, ਵੀ ਧੀ ਉੱਥੇ ਯੂਨੀਵਰਸਿਟੀ ਪੜ੍ਹਨ। ਓ ਮੈਡਮ ਸਾਨੂੰ ਘੀਏ ਦੇ ਤੇ ਚੜ੍ਹਾਈ ਹੋ ਜੂ ਦੀਦੀ ਦੀ ਹੁਣ। ਹੂੰ ਕੀ ਹੋ ਸਕਦਾ?
ਸਨੈਕਸ।
ਸਨੈਕਸ ਦਾ ਬਿਮਾਰ ਪਈ ਆ ਕਿ ਨਹੀਂ? ਸਨੈਕਸ ਬਣਾ ਤੇ ਦੱਸ,
ਕੀ ਬਣਾਇਆ?
ਮੈਂ ਤਾਂ ਰੋਟੀ ਬਣਾਉਣ ਲੱਗੀ ਹਾਂ ਤੇ
ਠੀਕ ਹੋਊਗੀ ਤਾਂ ਹੀ ਸਨੈਕਸ ਬਣਾਊਗੀ।
ਕੀ ਬਣਾਇਆ?
ਇਹ ਪਰੌਂਠਾ ਬਣਾਉਣ ਲੱਗੀ ਹਾਂ ਮਸਾਲਾ ਪਾ ਕੇ। ਮੱਖਣੀ ਨਾਲ ਖਾ ਲਈ ਉਹਨੂੰ, ਚਾਹੇ ਦਹੀਂ ਨਾਲ ਖਾ ਲਈ, ਚਾਹੇ ਬਣ ਗਿਆ।
ਇਹ ਮਨਪ੍ਰੀਤ ਦੇ ਫੋਨ ਦਾ ਵਾਲਪੇਪਰ ਆ। ਨੂਰ ਵਾਲੇ ਤੇ ਕੀ ਲੱਗਿਆ ਹੋਇਆ ਦਿਖਾਈ ਨੂਰ।
ਉਹ ਤਾਂ ਤਿਤਲੀਆਂ ਹੀ ਲਾਈ ਹੋਈ ਹੈ।
ਕਿੰਨੀਆਂ ਸੋਹਣੀਆਂ ਸੋਹਣੀਆਂ ਫੋਟੋਆਂ ਲਾਉਣਾ ਉਹਨਾਂ ਇਹਦੇ ਅੱਜ ਫਿੱਟੇ ਮੂੰਹ ਤੇਰਾ। ਹਾਂ ਭਾਈ, ਅੱਜ ਤਾਂ ਵਧੀਆ ਨੇ ਲਾਈਆਂ ਹੋਈਆਂ ਨੂਰ ਨੇ।
ਮੈਂ ਉਹ ਗੈਲਰੀ ਜੀ ਉਹ ਭਰਿਆ ਹੋਇਆ ਇਹਦੇ 'ਚ, ਮੈਂ ਆਪਦੇ ਫੋਨ ਨੂੰ ਭਰਿਆ ਸੀ।
ਕਿਆ ਉਹ ਲਾਈਫ ਓਕੇ?
ਨਾ, ਹਾਂ ਲਾ ਨੂੰ।
ਵਾਲਪੇਪਰ ਵਿੱਚ
ਵਾਲਪੇਪਰ ਇਹ ਆਪ ਦਾ ਹੀ ਰੋਜ਼ ਬਦਲਦੀ ਰਹਿੰਦੀ ਹੈ ਤਕਰੀਬਨ।
ਮੈਂ ਦਿਖਾਉਣੀ ਆ।
ਇਹ ਡੇਲੀ ਚੇਂਜ ਕਰਦੀ ਆ ਉਹਦੇ।
ਮੈਂ ਭਰਿਆ ਤੀ ਆਪ ਨੂੰ।
ਆ ਇੱਥੇ ਜਾਣਾ ਆ, ਬਟਰਫਲਾਈ ਵਾਲਪੇਪਰ। ਇਹ ਤਾਂ ਤਿਤਲੀਆਂ ਦੇ ਸਾਰੇ ਵਾਲਪੇਪਰ ਨੇ।
ਬਟਰਫਲਾਈ ਤਾਂ ਬਿਊਟੀਫੁਲ।
ਬਟਰਫਲਾਈ। ਨੈਟ ਔਨ ਕਰਨਾ ਹੈ।
ਅੱਛਾ।
ਖੁੱਲ ਗਈ ਬਟਰਫਲਾਈ।
ਅਰੇ ਮੈਂ ਆਪਦੇ ਵਾਸਤੇ ਭਰਿਆ ਤਾਂ ਸਾਨੂੰ ਫੋਨ ਹੀ ਖਰਾਬ ਕਰਤਾ ਇਹਨੇ।
ਆ ਦੇਖੋ, ਗ੍ਰੀਨ ਰੰਗ ਦੀ ਬਟਰਫਲਾਈ ਆ, ਥੋੜੀ ਜਿਹੀ ਸਾਫ ਆ। ਦੇ
ਬਸ ਤੂੰ ਤਾਂ ਲਾ ਕੇ ਤਾਂ ਹੋਣੀ ਆ ਮਾੜੀ ਜੀ।
ਕਿਹੜਾ ਲੱਗਦਾ?
ਆਹੀ।
ਸਭ ਪਤਾ ਨਹੀਂ।
ਸੈਟ ਪੇਪਰ,
ਲੈ ਤੂੰ ਬਦਲਣਾ, ਮੈਂ ਰੋਟੀ ਖਾ ਲਈ।
ਸੈਟ ਪੇਪਰ ਤੇ ਲੱਗ ਗਿਆ, ਠੀਕ ਹੈ।
ਚੇਂਜ ਨਹੀਂ ਹੋਇਆ ਹਾਲੇ।
ਜੋ ਤੁਹਾਨੂੰ ਪਹਿਲਾਂ
ਉਹ ਪ੍ਰੋਸੈਸਿੰਗ 100 ਹੋਣੀ ਤੀ, ਤੂੰ ਪ੍ਰੋਸੈਸਿੰਗ ਨਹੀਂ 100 ਹੋਣ ਦਿੱਤੀ। ਆਹ ਥੱਲੇ, ਹਾਂ ਥੱਲੇ ਤੀਏ ਨੰਬਰ 'ਤੇ ਪ੍ਰੋਸੈਸਿੰਗ ਚੱਲੀ ਨਹੀਂ ਤੀ ਪਹਿਲਾਂ। ਇੰਨੀ ਵਾਰ ਨਹੀਂ ਪ੍ਰੋਸੈਸ ਹੈਂਗ ਹੋ ਜਾਂਦਾ ਫਿਰ।
ਦੇਖੋ, ਆਪਾਂ ਨੇ ਕਰਤਾ ਸੀਗਾ ਤੇ ਓਕੇ, ਠੀਕ ਹੈ, ਕੱਟ ਦਬ ਕੇ ਲੋ।
ਹੋ ਗਿਆ, ਚੇਂਜ ਵੀ ਹੋ ਗਿਆ। ਆਹੀ ਕੁਛ ਆਉਂਦਾ ਆਪਾਂ ਨੂੰ ਫੋਨ ਦਾ ਕਰਨਾ।
ਤੁਹਾਨੂੰ ਹੋਰ ਵੀ ਨਾ ਵਾਲਾ ਥੋੜਾ ਜਿਹਾ ਉਹ ਤੋਂ ਵਧੀਆ ਲੱਗੇ।
ਬਸ।